ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਠੀਕ ਠਾਕ ਮੇਰੇ ਭਰਾ? ਜੂੜ ਪਿਆ ਮੱਝ ਨੂੰ ਤੇ ਹੁਣੇ ਚੈੱਕ ਕੀਤੀ, ਢਾਈਆਂ ਮਹੀਨਿਆਂ ਦੀ ਗੱਭਣ ਮੱਝ ਤੇ ਆਹ ਇਹਦੀ ਕੱਟੀ ਆ। ਤੇ ਤੁਸੀਂ ਅੰਦਾਜ਼ਾ ਲਾ ਲਿਓ ਕਿ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਵਾ, ਹਨਾ, ਤੇ ਕਿੱਡੀ ਕੱਟੀ ਹੋ ਗਈ ਆ, ਹਨਾ। ਉਦੋਂ ਦੀ ਇਹ ਕਿਤੇ ਬਣੀ ਵੀ ਮੱਝ ਤੇ ਬਾਅਦ ਦੇ ਵਿੱਚ ਇਹਨਾਂ ਨੇ ਗਿਣਤੀ ਭੁੱਲ ਗਏ ਆ ਕਿ ਕਿੰਨੀ ਕੁ ਵਾਰੀ ਬਣੀ ਬੁਣੀ ਆ, ਕਿੰਨਾ ਵਾਰੀ ਬਣੀ ਆ। ਤੇ ਅੱਜ ਵੈਸੇ ਤੇ ਬੁੱਚੜਾਂ ਕੋਲ ਜਾਣ ਵਾਲੀ ਮੱਝ ਹੀ, ਨਾ ਦੁੱਧ ਦਿੰਦੀ, ਕੁਝ ਵੀ ਨਹੀਂ ਇਹਦੇ ਥੱਲੇ, ਤੇ ਇਹ ਬੁੱਚੜਾਂ ਕੋਲ ਜਾਣੀ ਸੀ ਤੇ ਇਹਦੀ ਜਾਨ ਬਚਾਈ ਗਈ ਆ ਤੇ ਇਹਨੂੰ ਇੱਥੇ ਖੁਰਲੀ 'ਤੇ ਰੋਕਿਆ ਗਿਆ ਵਾ। ਤੇ ਬੜਾ ਯਕੀਨ ਸੀ ਵੀਰ ਨੂੰ ਆਪਣੇ ਨੂੰ, ਜਿਹਦੀ ਮੱਝ ਆ, ਉਹ ਵੀ ਦੱਸੂਗਾ ਤੁਹਾਨੂੰ, ਹਨਾ, ਕਿੱਦਾਂ ਕਿੰਨਾ ਜ਼ੋਰ ਲੱਗਾ ਇਹਦੇ 'ਤੇ, ਕੀ ਹਿਸਾਬ ਕਿਤਾਬ ਆ। ਤੇ ਅੱਜ ਢਾਈਆਂ ਮਹੀਨੇ ਦੀ ਇਹ ਮੱਝ ਗੱਭਣ ਨਿਕਲੀ ਆ। ਪਿੰਡ ਅਠਵਾਲ ਦੇ ਵਿੱਚ ਖੜ੍ਹੇ ਆ ਤੇ ਬਾਹਰ ਲੋਏ ਹੁੰਨੇ। ਆ ਜਾ ਮੇਰਾ ਭਰਾ, ਲੋਏ ਆ ਜਾ ਬਾਹਰ ਇੱਥੇ। ਹਾਂ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਮੱਝ ਦਾ ਦੱਸਿਓ ਕਿ ਕਿੰਨੀ ਕੁ ਵਾਰੀ ਬਣਾਈ ਬਣੂਈ, ਗਿਣਤੀ ਕੀ ਇਹਦੀ?
ਪਤਾ ਹੀ ਨਹੀਂ ਜੇ, ਕੋਈ ਗਿਣਤੀ ਨਹੀਂ ਜੇ, ਕਿੰਨੀ ਕੁ ਵਾਰੀ ਬਣਾ ਲਈ ਜੇ, ਪਤਾ ਹੀ ਨਹੀਂ ਡਾਕਟਰ ਸਾਹਿਬ, ਪਤਾ ਹੀ ਨਹੀਂ ਕਿੰਨੀ ਕੁ ਵਾਰੀ ਮਤਲਬ ਬਣਾ ਚੁੱਕੇ ਆ।
ਮਤਲਬ ਗਿਣਤੀ ਹੈ ਨਹੀਂ ਇਹਦੀ ਕੋਈ ਵੀ, ਹਨਾ?
ਹਾਂਜੀ, ਗੱਲ ਕਾਹਦੀ ਆ, 2 ਸਾਲ ਦੀ ਕੱਟੀ ਹੋ ਚੱਲੀ ਆ ਇਹਦੀ।
2 ਸਾਲ ਦੀ ਹੋ ਗਈ ਕੱਟੀ, 2 ਸਾਲ ਹੋ ਗਈ ਰਿਪੀਟਰ ਆ, ਹਨਾ?
ਹਾਂਜੀ, 2 ਸਾਲ ਦੀ ਹੁਣ। ਹਾਂਜੀ, ਰਿਪੀਟਰ ਆ ਤੇ ਬੜਾ ਜ਼ੋਰ ਲਾਇਆ ਜੇ।
ਤੇ ਫਿਰ
ਤੇ ਢਿੱਲੋਂ ਸਾਹਿਬ, ਤੁਸੀਂ ਹੁਣ ਬਣਾਈ ਹਾਰ ਕੇ।
ਨਹੀਂ ਅੜ ਗਿਆ ਇਹ ਕੰਮ ਇੱਕ ਅੜਿਆ ਸੀ।
ਹਾਂਜੀ। ਅੜ ਗਿਆ ਹੀ ਅੜ ਗਿਆ ਤੁਹਾਡੇ ਕੋਲ ਵੀ ਥੋੜਾ ਜਿਹਾ ਨਾ, ਤੁਸੀਂ ਵੀ ਦੋ ਵਾਰੀ ਮਤਲਬ ਦਵਾਈ ਭਰੀ ਹੈ, ਤੀਸਰੀ ਵਾਰੀ ਮਤਲਬ ਤੁਹਾਡੇ ਕੋਲ ਬਣ ਗਈ ਹੈ।
ਹਾਂ, ਫਿਰ ਮਤਲਬ ਕਿ ਇੱਕ ਸਫਾਈ ਸਫੂਈ ਚੱਜ ਨਾਲ ਹੋਈ ਇਹਦੀ ਤੇ ਹੁਣ ਇਹ ਬਣ ਗਈ ਆ, ਹਨਾ?
ਹਾਂਜੀ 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 ਹਾਂਜੀ, ਹੁਣ ਬਣੀ ਹੈ।
ਤੇ ਬਾਕੀ ਅੜਿਆ ਕੰਮ ਹੀ ਬੜਾ ਏ।
ਹਾਂਜੀ, ਬਹੁਤ ਜ਼ਿਆਦਾ ਅੜਿਆ ਸੀ ਸ਼ਾਹ ਜੀ, ਪਤਾ ਹੀ ਨਹੀਂ ਕੋਈ ਤੇ।
ਸਹੀ ਨਾ, ਗਿਣਤੀ ਕੋਈ ਨਹੀਂ ਆ।
ਹਾਂਜੀ, ਹੁਣ ਐਰਕਾਂ ਨਾ ਨਿਕਲਦੀ।
ਤੇ ਕੀ ਯਕੀਨ ਸੀ ਭਰਾ ਤੇ, ਕੀ ਯਕੀਨ ਸੀ ਤੈਨੂੰ?
ਤਾਈਓ ਤੇ ਉਸਤਾਦ ਜੀ ਤੁਹਾਨੂੰ ਸੱਦਿਆ ਤਿੰਨ ਵਾਰੀ ਐਰਕਾਂ, ਦੋ ਵਾਰ ਤੁਸੀਂ ਦਵਾਈ ਭਰੀ ਹੈ ਤੇ ਤੀਸਰੀ ਵਾਰੀ ਮਤਲਬ ਭੈਣ ਚਲੋ ਬਾਬੇ ਨੇ ਬਣਾ ਦਿੱਤੀ ਹੈ।
ਹਾਂ, ਤੇ ਕਿੱਦਾਂ ਲੱਗਾ ਫਿਰ ਮਤਲਬ ਭਰਾ ਦਾ?
ਬਹੁਤ ਖੁਸ਼ੀ ਹੋਈ ਮਨ ਨੂੰ ਕਿ।
ਅੱਗੇ ਵੀ ਤੂੰ ਵੀਡੀਓ ਵੇਖਣਾ ਵਾ, ਕੰਮ ਕਾਰ ਵੇਖਣਾ ਵਾ, ਤੇ ਤੈਨੂੰ ਯਕੀਨ ਹੀ ਪੂਰਾ?
ਹਾਂਜੀ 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 ਹਾਂਜੀ। ਯਕੀਨ ਹੀ ਸ਼ਾਹ ਜੀ ਪੂਰਾ।
ਤੇ ਉਹ ਆਪਣਾ ਚਾਚਾ ਲੱਗਦਾ ਉਹਦੀਆਂ ਗਾਈਆਂ, ਜਿਹੜਾ ਰਿਪੀਟਰਾਂ ਦਾ ਫਾਰਮ ਆ ਉਹ ਜਿਹੜਾ, ਉਹਦੀਆਂ ਵੇਖ ਲਾ ਕਿੱਦਾਂ ਬਣੀ ਜਾਂਦੀਆਂ।
ਹਾਂਜੀ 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 ਹਾਂਜੀ, ਉਹ ਚਾਚਾ ਹੀ ਆ ਜੀ। ਹਾਂਜੀ ਹਾਂਜੀ, ਉਹਨਾਂ ਦੀ ਬਣਦੀਆਂ ਸਾਰੀਆਂ।
ਤੇ ਅੱਜ ਉਹਨੇ ਫੇਰ ਵੀਡੀਓ ਵੇਖਣੀ, ਉਹਨੇ ਇਹਦੀ ਬਣ ਗਈ।
ਹਾਂਜੀ ਹਾਂਜੀ ਹਾਂਜੀ।
ਹੈਂ ਚਾਚਾ ਜੀ, ਵੇਖ ਲਓ ਵੀਡੀਓ ਤੁਸੀਂ ਵੀ, ਆਹ ਜਿਹੜੀ ਮੱਝ ਤੁਸੀਂ ਜਿੱਧਰ ਲੈ ਕੇ ਆਏ, ਇਹ ਵੀ ਮੱਝ ਆਪਾਂ ਬਣਾ ਦਿੱਤੀ ਆ।
ਹਾਂ।
ਠੀਕ ਹੈ ਗੱਲ ਕਿ ਨਹੀਂ?
ਬਣ ਗਈ ਜੀ, ਬਣ ਗਈ, ਨਹੀਂ ਤੇ ਐਰਕਾਂ ਨਿਕਲਦੀ ਫਿਰ।
ਤੇ ਖੁਸ਼ੀ ਕਿੰਨੀ ਅੱਜ?
ਖੁਸ਼ੀ ਸ਼ਾਹ ਜੀ, ਰਾਤੋਂ ਰਾਤ ਮਤਲਬ ਬਹੁਤ ਵਧੀਆ ਖੂਨ ਵਧਣਾ ਵਾ ਅੱਜ। ਪਹਿਲਾਂ ਮਨ ਉਦਾਸ ਹੁੰਦਾ, ਹਵੇਲੀ ਚ ਆਉਣ ਨੂੰ ਦਿਲ ਨਹੀਂ ਕਰਦਾ ਹੈਗਾ।
ਹਾਂ, ਦਿਲ ਨਹੀਂ, ਹੁਣ ਪੱਠੇ ਪਾਉਣ ਨੂੰ ਵੀ ਜੀਅ ਕਰਨਾ।
ਹੁਣ ਪੱਠੇ ਪਾਉਣ ਨੂੰ ਵੀ ਦਿਲ ਕਰਦਾ ਕਿ।
ਤੇ ਮੱਝ ਦੁੱਧ ਨਹੀਂ ਸੀ ਦਿੰਦੀ ਮਾਸਾ ਵੀ,
ਦੁੱਧ ਵੀ ਨਹੀਂ ਸੀ ਦਿੰਦੀ, ਜਦੋਂ ਪਹਿਲੀ ਵਾਰੀ ਬਣੀ ਉਦੋਂ ਭੱਜ ਗਈ ਸੀ ਇਹ।
ਤੇ ਜੇ ਨਾ ਬਣਦੀ ਤੇ ਫਿਰ ਬੁੱਚੜਾਂ ਕੋਲ ਜਾਣਾ ਸੀ ਨੇ।
ਫਿਰ ਐਰਕਾਂ ਜਾਣੀ ਸੀ, ਐਰਕਾਂ ਮਤਲਬ ਲਾਸਟ ਹੀ ਐਰਕਾਂ।
ਲਾਸਟ ਹੀ ਇਹਦਾ ਐਂਡ ਹੀ ਕਿ ਨਹੀਂ, ਹੁਣ ਨਹੀਂ ਇਹ ਤੋਂ ਬਾਅਦ।
ਐਰਕਾਂ ਲਾਸਟ ਹੀ, ਹਾਂਜੀ, ਐਰਕਾਂ ਮਤਲਬ ਜਾਣੀ ਜਾਣੀ।
ਤੇ ਯਕੀਨ ਕਿੰਨਾ ਕੁ ਭਰਾ ਤੇ?
ਉਹੀ ਹਾਂ ਜੀ, ਤੁਹਾਨੂੰ ਮੈਂ ਤਾਂ ਤੁਹਾਨੂੰ ਪੂਰਾ ਹੁਣ ਵੀ ਕਹਿਣਾ, ਪੂਰਾ ਯਕੀਨ ਸੀ ਕਿ ਤੁਹਾਡੇ ਤੇ।
ਹੈਂ, ਯਕੀਨ ਹੀ।
ਹਾਂਜੀ।
ਤੇ ਬਾਕੀ ਵਧੀਆ ਲੱਗਦਾ ਕੰਮ ਕਾਰ ਵੀਰ ਦਾ, ਕਿਉਂਕਿ ਅੱਜ ਆਪਣੀ ਮੱਝ ਨਿਕਲੀ ਹੈ।
ਹਾਂਜੀ, ਬਿਲਕੁਲ। ਦਿਲ ਬੜਾ ਖੁਸ਼ ਹੋਇਆ ਯਾਰ ਅੱਜ ਤੇ, ਸੱਚੀ ਪੁੱਛੋ ਤੇ।
ਖੁਸ਼ੀ ਪੂਰੀ ਹੈ ਨਾ?
ਪੂਰੀ ਜੇ, ਅਜੇ ਜੂੜ ਵੀ ਨਹੀਂ ਖੋਲਿਆ ਏ।
ਚੱਲ ਜਿਹਨੂੰ ਕੋਈ ਸ਼ੱਕ ਵਹਿਮ ਹੋਊਗਾ, ਉਹ ਭਰਾ ਦਾ ਇਹਨੂੰ ਫੋਨ ਕਰਕੇ ਪੁੱਛ ਸਕਦਾ ਵਾ ਕਿਵੇਂ ਹਨਾ।
ਹਾਂਜੀ।
ਕਈ ਕਹਿੰਦੇ ਕਿ ਇਦਾਂ ਹੀ ਆ, ਉਦਾਂ ਹੀ ਆ, ਤੂੰ ਦੱਸ।
ਡਾਕਟਰ ਸਾਹਿਬ, ਲੋਕੀ ਮਤਲਬ ਬਰਾਬਰੀ ਨਾ ਨਾ ਹੋਵੇ।
ਹਾਂ, ਗੱਲ ਕਰਨੀ ਚਾਹੀਦੀ ਆ।
ਬਰਾਬਰੀ ਨਾ ਨਾ ਹੋਵੇ ਕਿਸੇ ਕੋਲ ਤੇ ਮਤਲਬ ਉਹ ਸੜਦਾ ਹੀ ਸੜਦਾ ਵਾ, ਜਿਹੜੀ ਮੁੱਕਦੀ ਗੱਲ ਆ।
ਸਹੀ ਗੱਲ ਹੈ ਨਾ।
ਹਾਂਜੀ।
ਹੁਣ ਇੱਥੇ ਆਣ ਕੇ ਆਪਾਂ ਕੰਮ ਕਰਦਾ।
ਬਹੁਤੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ।
ਹਾਂ, ਇਹ ਤਾਂ ਗੱਲ ਸਹੀ।
ਜਿੱਤੋਂ ਬਰਾਬਰੀ ਨਹੀਂ ਨਾ ਹੋਣੀ, ਉਹਨੇ ਲੱਤਾਂ ਖਿੱਚਣੀਆਂ ਖਿੱਚਣੀਆਂ ਨੇ।
ਖਿੱਚਣੀਆਂ ਤੇ ਲੱਤਾਂ ਖਿੱਚਦੇ ਵੀ ਆ ਕਈ ਜਿਹੜੇ ਜਿਨ੍ਹਾਂ ਨੂੰ ਪਤਾ ਸਾਡੇ ਕੋਲ ਹੋਣਾ ਨਹੀਂ, ਜਿਨ੍ਹਾਂ ਨੂੰ ਪਤਾ ਆਪਾਂ ਕਰ ਨਹੀਂ ਸਕਦੇ।
ਖਿੱਚਣੀਆਂ ਖਿੱਚਣੀਆਂ। ਹੁਣ ਬੰਦਿਆਂ ਦਾ ਨਾਂ ਹੀ ਨਹੀਂ ਲੈਣਾ, ਤੁਹਾਨੂੰ ਦੱਸੀ ਸਹੀ, ਅੱਜ ਤੋਂ ਮਤਲਬ 3 ਮਹੀਨੇ ਕਿ 4 ਮਹੀਨੇ ਪਹਿਲਾਂ ਹੀ ਗੱਲ ਦੱਸੀ ਨਾ ਤੁਹਾਨੂੰ ਅੱਜ ਤੋਂ?
ਹਾਂ, ਦੱਸੀ, ਦੱਸੀ, ਤੇ ਹਾਂ, ਬਸ ਇਹ ਕਿ ਬਾਕੀ ਤੇਰਾ ਭਰਾ ਤਾਂ ਇਦਾਂ ਹੀ ਆ।
ਨਾ, ਬਸ ਫਿਰ ਰਹਿਣ ਦੋ ਗੁਪਤ ਹੀ ਉਹਨੂੰ। ਹਾਂਜੀ।
ਬਾਕੀ ਵੇਖ ਲਾ, ਆਪਾਂ ਕੋਈ ਟੀਕੇ ਟੂਕੇ, ਕੋਈ ਪਾਊਡਰ, ਕੋਈ ਜ਼ਿਆਦਾ ਆਪਾਂ ਬਸ ਹਨਾ।
ਦਵਾਈ ਭਰੀ ਬਸ।
ਤੇ ਦਵਾਈ ਦੇ ਬਾਅਦ ਚ ਟੀਕਾ ਹੀ ਭਰਿਆ ਵਾ ਹਨਾ।
ਹਾਂਜੀ, ਹਾਂਜੀ।
ਤੇ ਇੰਨੇ 'ਚ ਹੀ ਬਣ ਗਈ। ਆਪਾਂ ਕੋਈ ਜ਼ਿਆਦਾ ਇਹਦੇ ਨਾਲ ਲਮਕੇ ਤਾਂ ਨਹੀਂ ਜ਼ਿਆਦਾ ਕਿ ਇਦਾਂ ਉਦਾਂ ਉਹ ਕਰਦਾ, ਉਹ ਕਰਦਾ ਹਨਾ।
ਲਮਕੇ। ਹਾਂਜੀ।
ਤੇ ਇਹ ਕਿ
ਯਕੀਨ ਵੀ ਪੂਰਾ ਹੈ। ਤੁਸੀਂ ਕਹਿੰਦੇ ਕਿ ਨਹੀਂ, ਮੈਂ ਹੁਣ ਚੈੱਕ ਕਰਨ ਹੀ ਆਉਣਾ ਹੈਗਾ ਵਾ ਤੁਹਾਡੇ ਕੋਲ, ਜਿੱਦ ਨਾਲ ਚੈੱਕ ਕਰਾਈ ਤੁਹਾਡੇ ਕੋਲ। ਤੁਸੀਂ ਕਹਿੰਦੇ ਕਿ ਮੇਰਾ ਦਿਲ ਨਹੀਂ ਕਰਨ ਡਿਆ ਚੈੱਕ।
ਐਰਕਾ ਕੀ ਯਕੀਨ ਸੀ ਤੇ ਯਕੀਨ ਹੀ ਪੂਰਾ ਮੱਝ ਤੇ?
ਪੂਰਾ ਯਕੀਨ ਸੀ ਮੈਨੂੰ ਸ਼ਾਹ ਜੀ, ਮੈਂ ਦੁੱਧ ਪੀਤਾ, ਮੈਨੂੰ ਪਤਾ ਸੀ ਨਾ ਕਿ ਯਾਰ ਜ਼ੋਰ ਲਾਈਏ ਪੂਰਾ।
ਇਹਦੀ ਜਾਨ ਬਚ ਗਈ, ਨਹੀਂ ਤੇ ਬੁੱਚੜਾਂ ਕੋਲ ਜਾਣੀ ਸੀ।
ਐਰਕਾ ਬੁੱਚੜਾਂ ਕੋਲ ਜਾਣੀ ਸੀ।
ਬੁੱਚੜਾਂ ਕੋਲ ਜਾਣੀ। ਹੁਣ ਇਹ ਪੱਠੇ ਤੇ ਇੱਥੇ ਕੁਰਲੀ ਪੱਠੇ ਖਾਊਗੀ।
ਨਹੀਂ ਤੇ ਐਰਕਾ ਨਾ ਨਿਕਲਦੀ, ਚਲੋ ਮੈਂ ਤੁਹਾਨੂੰ ਮਗਰੋਂ।
ਚੱਲ ਆਪਾਂ ਬਹੁਤੀ ਹੈ ਨਾ ਵੀਡੀਓ ਲੰਮੀ ਨਹੀਂ ਕਰਨੀ। ਭਰਾ ਨੇ ਬੜੀਆਂ ਵਧੀਆ ਗੱਲਾਂ ਕੀਤੀਆਂ ਤੇ ਜੇ ਕਿਸੇ ਨੂੰ ਸ਼ੱਕ ਵਹਿਮ ਹੋਏ ਤਾਂ ਨੰਬਰ ਬੋਲ ਦੀਂ ਮਾੜਾ ਜਿਹਾ ਆਪਣਾ।
7973309959।
ਚਲੋ ਆ ਵੀਰ ਨੂੰ ਜਿਹਨੂੰ ਸ਼ੱਕ ਵਹਿਮ ਆ ਤੇ ਬਾਕੀ ਵੀਰ ਨੂੰ ਫੋਨ ਕਰਕੇ ਪੁੱਛ ਸਕਦਾ ਵਾ ਤੇ ਆਪੇ ਤੁਹਾਨੂੰ ਵੀਰ ਅੱਗੋਂ ਠੰਡ ਪਾ ਦੂਗਾ ਕਿ ਕਿੱਦਾਂ ਵਾ ਢਿੱਲੋਂ ਸਾਹਿਬ, ਕਿੱਦਾਂ ਨਹੀਂ ਹੈ ਹਨਾ। ਇਹ ਵੀਰ ਦੱਸੂਗਾ ਹੁਣ ਕਿੱਦਾਂ ਵਾ ਹਨਾ। ਨੰਬਰ ਇੱਕ ਵਾਰੀ ਫੇਰ ਬੋਲਿਓ।
7973309959 ਜੀ।
ਲਓ ਜੀ, ਜਿਹਨੂੰ ਸ਼ੱਕ ਵਹਿਮ ਆ ਤੇ ਉਹ ਫਿਰ ਫੋਨ ਫਾਨ ਕਰ ਲੇ। ਉਹ ਸਾਹਮਣੇ ਮੱਝ ਆ ਜਿਹਦੀ ਗੱਲਬਾਤ ਕਰਦੇ ਆ, ਕੱਟੀ ਵੇਖੋ ਕਿੱਡੀ ਹੋ ਗਈ ਆ। 2 ਸਾਲ ਦੇ ਕਰੀਬ ਤੋਂ ਰਿਪੀਟਰ ਸੀ ਤੇ ਕਾਫੀ ਹੀਲਿਆਂ ਵਸੀਲਿਆਂ ਤੋਂ ਬਾਅਦ ਜਾ ਕੇ ਗੱਭਣ ਹੋਈ ਆ। ਹੁੰਦੀ ਉਹਦੀ ਕਿਰਪਾ ਵਾ, ਕੋਈ ਜ਼ਿਆਦਾ ਨਹੀਂ ਆ, ਕਿਰਪਾ ਦੇ ਨਾਲ ਹੀ ਇਹ ਡੰਗਰ ਬਣਦੇ ਨੇ। ਬੜਾ ਯਕੀਨ ਸੀ ਵੀਰ ਨੂੰ ਤੇ ਅੱਜ ਆਪਾਂ ਖਰੇ ਉਤਰੇ ਹਾਂ ਯਕੀਨ ਦੇ ਉੱਤੇ। ਪਿੰਡ ਅਠਵਾਲ ਆ, ਜ਼ਿਲ੍ਹਾ ਗੁਰਦਾਸਪੁਰ ਆ। ਤੇ ਮੇਰੇ ਭਰਾ, ਵੀਡੀਓ ਚੰਗੀ ਲੱਗੀ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ।